ਦੇਖੋ, ਪੰਜਾਬ ਨਾਲ ਖੜਨਾ ਸਾਡਾ ਸਾਰਿਆਂ ਦਾ ਫਰਜ਼ ਆ। ਉਹਦੇ ਲਈ ਮੈਨੂੰ ਲੱਗਦਾ ਕਦੀ ਵੀ ਕੋਈ ਐਦਾਂ ਨਹੀਂ ਹੋਇਆ ਵੀ ਕੋਈ ਇੱਕ ਬੰਦਾ ਆਪਣੇ ਸਿਰ ਸਿਹਰਾ ਲਵੇ। ਸਾਡਾ ਸਾਰਿਆਂ ਦਾ ਹੀ ਪੰਜਾਬ ਆ, ਅਸੀਂ ਸਾਰੇ ਪੰਜਾਬੀ ਆ। ਜਦੋਂ ਹੜ੍ਹ ਸੁੱਕਣੇ ਆ, ਉਸ ਤੋਂ ਬਾਅਦ ਜਿਹੜੇ ਬਹੁਤ ਸਾਰੇ ਰਿਸੋਰਸਸ ਦੇ ਉੱਤੇ ਜਿਹੜਾ ਇਹ ਲੋੜ ਪੈਣੀ ਆ ਆਪਾਂ ਨੂੰ, ਕਿਉਂਕਿ ਲੋਕਾਂ ਦੀਆਂ ਜ਼ਮੀਨਾਂ ਨੂੰ ਦੁਬਾਰਾ ਮਤਲਬ ਉਹਨੂੰ ਠੱਲਣ ਦੇ ਲਈ, ਦੁਬਾਰਾ ਉਹਨਾਂ ਨੂੰ ਉਪਜਾਊ ਬਣਾਉਣ ਦੇ ਲਈ ਬਹੁਤ ਮਿਹਨਤ ਕਰਨੀ ਪੈਣੀ ਆ। ਹੁਣ ਵੀ ਆਪਾਂ ਜਿੰਨੇ ਭੈਣ ਭਰਾ, ਤੁਸੀਂ ਵੀ ਸਾਰੇ ਸਪੋਰਟ ਲਈ ਖੜ੍ਹੇ ਆ। ਸੋ ਮੈਨੂੰ ਲੱਗਦਾ ਕਿ ਇਸ ਤੋਂ ਬਾਅਦ ਜਿਹੜੀ ਸਪੋਰਟ ਦੀ ਲੋੜ ਪੈਣੀ, ਉਹ ਜੇ 6 ਸਾਲ, 6 ਮਹੀਨੇ, ਸਾਲ ਆਪਾਂ ਨੂੰ ਲੱਗਣਾ ਆ। ਸੋ ਬਹੁਤ ਚੰਗੀ ਗੱਲ ਆ ਜੀ। ਕਦੀ ਵੀ ਉਹਨੂੰ ਮਤਲਬ ਗੋਡਿਆਂ ਭਾਰ ਨਹੀਂ ਹੋਣ ਦਿੰਦੇ, ਸਾਨੂੰ ਕਿਸੇ ਵੱਲ ਤੱਕਣ ਦੀ ਲੋੜ ਨਹੀਂ ਪੈਂਦੀ। ਅਸੀਂ ਸਗੋਂ ਬਾਕੀ ਸਟੇਟਾਂ ਦਾ ਜ਼ਰੂਰ ਹੌਸਲਾ ਅਫਜ਼ਾਈ ਕਰਦੇ ਹਾਂ, ਪਰ ਜਦੋਂ ਪੰਜਾਬ ਦੇ ਕੋਈ ਵਿਪਤਾ ਬਣਦੀ ਆ ਤਾਂ ਸਾਰੇ ਬੈਕਫੁੱਟ ਤੇ ਹੋ ਜਾਂਦੇ ਆ। ਪਰ ਇਹ ਵੀ ਮਾਣ ਵਾਲੀ ਗੱਲ ਆ ਕਿ ਅਸੀਂ ਹੈਗੇ ਆ, ਅਸੀਂ ਸਾਰੇ ਰਲ ਮਿਲ ਕੇ ਪੰਜਾਬ ਦੇ ਪੁੱਤਰ ਹੈਗੇ ਆ, ਪੰਜਾਬ ਦੇ ਲਈ ਮੋਢੇ ਨਾਲ ਮੋਢਾ ਲਾ ਕੇ ਅਸੀਂ ਖੜਦੇ ਆ। ਆਪਾਂ ਸੁੱਖ ਵੇਲੇ ਭਾਵੇਂ ਕਦੀ ਖੜੀਏ ਨਾ ਖੜੀਏ ਇੱਕ ਦੂਜੇ ਨਾਲ, ਪਰ ਆਪਾਂ ਦੁੱਖ ਵੇਲੇ ਜਿਹੜੇ ਆ ਨਾ, ਆਪਾਂ ਸਾਰੇ ਭੈਣ ਭਰਾ ਉਦੋਂ ਮਤਲਬ ਮੈਨੂੰ ਲੱਗਦਾ ਵੀ ਸਾਡੇ ਜਿਗਰੇ ਵੀ ਵੱਡੇ ਹੋ ਜਾਂਦੇ ਆ ਤੇ ਸਾਡੇ ਜਿਹੜੇ ਹੌਸਲੇ ਆ ਉਹ ਵੀ ਬਹੁਤ ਵੱਡੇ ਹੋ ਜਾਂਦੇ ਆ। ਸੋ ਇਹ ਚੀਜ਼ਾਂ ਵੀ ਮੈਨੂੰ ਬਹੁਤ ਜ਼ਿਆਦਾ ਨਾ ਬੜਾ ਜ਼ਿਆਦਾ ਮੈਨੂੰ ਪ੍ਰਭਾਵਿਤ ਵੀ ਕਰਦੀਆਂ ਤੇ ਬਹੁਤ ਜ਼ਿਆਦਾ ਖੁਸ਼ੀ ਵੀ ਦਿੰਦੀਆਂ ਕਿ ਯਾਰ ਆਪਾਂ ਪੰਜਾਬੀ ਇੱਕ ਹਾਕ ਤੇ ਇਕੱਠੇ ਹੋ ਜਾਂਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। BTV BROADCASTING ਦੀ ਅੱਜ ਸਾਰੀ ਟੀਮ ਪਹੁੰਚੀ ਹੋਈ ਹੈ ਜੀ ਰੀਓ ਬੈਂਕਟ ਹਾਲ, ਔਰ ਅੱਜ ਮਾਹੌਲ ਬਹੁਤ ਵਧੀਆ ਬਣਿਆ ਹੈ, ਜਿੱਥੇ ਅਸੀਂ ਬਾਰ-ਬਾਰ ਤੁਹਾਨੂੰ ਅਸੀਂ ਚੈਨਲ ਤੇ ਐਡਸ ਵੀ ਦਿਖਾ ਰਹੇ ਹਾਂ, ਪ੍ਰੋਗਰਾਮਸ ਵੀ ਦਿਖਾ ਰਹੇ ਹਾਂ ਕਿ ਫੰਡ ਰੇਜ਼ਿੰਗ ਕੀਤੀ ਜਾ ਰਹੀ ਹੈ ਪੰਜਾਬ ਦੇ ਨਾਲ ਖੜਨ ਦੇ ਲਈ। ਸਟੈਂਡ ਵਿਦ ਪੰਜਾਬ ਜਿਹੜੀ ਇੱਕ ਮੁਹਿੰਮ ਸ਼ੁਰੂ ਕੀਤੀ ਹੈ Calgary ਸ਼ਹਿਰ ਦੇ ਵਿੱਚ, ਔਰ ਕੈਨੇਡਾ ਭਰ ਤੋਂ ਜਿਹੜੀ ਸੰਗਤਾਂ ਨੇ ਸਾਡਾ ਸਾਥ ਦਿੱਤਾ, ਕਾਲਸ ਆ ਰਹੀਆਂ ਨੇ ਈਵਨ ਯੂਰਪ ਤੋਂ, ਨਿਊਜ਼ੀਲੈਂਡ ਤੋਂ, ਆਸਟ੍ਰੇਲੀਆ ਤੋਂ। ਔਰ ਇਹ ਜਿਹੜਾ ਸਾਨੂੰ ਬਾਰ-ਬਾਰ ਕਹਿਣ ਦੀ ਲੋੜ ਨਹੀਂ ਕਿ ਪੰਜਾਬ ਦੇ ਨਾਲ ਖੜਨ ਦੀ ਸਾਡੀ ਲੋੜ ਹੈ। ਪੰਜਾਬ ਨੇ ਕਦੇ ਕਿਸੇ ਦੇ ਅੱਗੇ ਹੱਥ ਨਹੀਂ ਫੈਲਾਏ, ਪਰ ਸਾਡੀ ਡਿਊਟੀ ਬਣਦੀ ਹੈ ਐਜ਼ NRIs ਕਿ ਅਸੀਂ ਜੋ ਹੋ ਸਕੇ ਉਹ ਕਰੀਏ। ਇਸ ਮੁਹਿੰਮ ਦੇ ਵਿੱਚ ਇਹ ਸਾਰੇ ਜਾਣਦੇ ਆ ਕਿ BTV BROADCASTING, Sikh motorcycle riders ਇਕੱਠੇ ਮਿਲ ਕੇ ਕੰਮ ਕਰ ਰਹੇ ਨੇ, ਔਰ ਅੱਜ Ranjit Bawa ਸਾਹਿਬ ਦੇ ਨਾਲ ਮੁਲਾਕਾਤ ਜਿਹੜੀ ਹੈ ਮੀਟ ਐਂਡ ਗ੍ਰੀਟ ਦੇ ਰਾਹੀਂ ਤੁਹਾਨੂੰ ਪਹੁੰਚਾ ਰਹੇ ਹਾਂ। ਪਰ ਮੀਟ ਐਂਡ ਗ੍ਰੀਟ ਥੋੜਾ ਵੱਖਰਾ ਹੋਵੇਗਾ, ਕਿਉਂਕਿ ਇੱਥੇ ਜਿਹੜੀਆਂ ਗੱਲਾਂ ਨੇ ਉਹ ਪੰਜਾਬ ਦੀਆਂ ਵੀ ਹੋਣਗੀਆਂ। ਭਾਜੀ, ਸਭ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਐਂਡ welcome ਭਾਜੀ to Calgary.
Thank you so much, ਬਹੁਤ ਧੰਨਵਾਦ।
ਭਾਜੀ, ਸ਼ੋਅ ਦੇ ਲਈ ਤੁਸੀਂ ਇੱਥੇ ਆਏ ਹੋ ਔਰ ਅਸੀਂ ਸਾਰੇ ਜਾਣਦੇ ਹਾਂ ਕਿ ਜਿਹੜਾ ਐਡਮਿੰਟਨ 'ਚ ਸ਼ੋਅ ਹੋਇਆ ਤੁਹਾਡਾ ਬਹੁਤ ਜ਼ਿਆਦਾ ਸਕਸੈਸਫੁਲ ਹੋਇਆ। ਐਲਬਰਟਾ ਦਾ ਬਹੁਤ ਸੋਹਣਾ ਸ਼ਹਿਰ, ਤੁਸੀਂ ਉੱਥੇ ਵੀ ਡਿਕਲੇਅਰ ਕੀਤਾ ਕਿ ਤੁਸੀਂ ਪੰਜਾਬ ਦੇ ਨਾਂ ਤੇ ਆਪਣੀ ਜਿਹੜੀ ਅਰਨਿੰਗਸ ਹੈ ਉਹ ਕਰ ਦਿਓਗੇ ਜੀ। ਔਰ ਇੱਥੇ ਵੀ ਅਸੀਂ ਇਹੀ ਸੋਚ ਕੇ ਇਹ ਉਪਰਾਲਾ ਸੋਚਿਆ ਕਿ ਅਸੀਂ ਕਿਉਂ ਨਾ ਤੁਹਾਡੇ ਸ਼ੋਅ ਦੇ ਵਿੱਚ ਵੀ ਇਹ ਅਨਾਉਂਸਮੈਂਟ ਕਰੀਏ ਕਿ ਲੋਕਾਂ ਕੋਲ ਵੀ ਅਸੀਂ ਇਹ ਕੋਸ਼ਿਸ਼ ਕਰੀਏ ਕਿ ਸਾਡੇ ਨਾਲ ਹੋਰ ਜੁੜ ਸਕਣ, ਔਰ ਜਿਵੇਂ ਅਸੀਂ ਕਹਿੰਦੇ ਹਾਂ stand with Punjab, support Punjab, ਤੇ ਉਸ ਮੁਹਿੰਮ ਦਾ ਹਿੱਸਾ ਤੁਹਾਨੂੰ ਵੀ ਅਸੀਂ ਆਪਣੇ ਨਾਲ ਲੈ ਕੇ ਆਈਏ ਭਾਜੀ।
ਬਹੁਤ ਧੰਨਵਾਦ ਜੀ। ਅਸੀਂ 7 ਸਤੰਬਰ ਨੂੰ ਇਹ ਸੰਡੇ Calgary ਸ਼ੋਅ ਕਰ ਰਹੇ ਹਾਂ। ਬੜੀ ਚੰਗੀ ਗੱਲ ਹੈ ਕਿ ਤੁਸੀਂ ਦੇਖੋ, ਪੰਜਾਬ ਨਾਲ ਖੜਨਾ ਸਾਡਾ ਸਾਰਿਆਂ ਦਾ ਫਰਜ਼ ਆ। ਉਹਦੇ ਲਈ ਮੈਨੂੰ ਲੱਗਦਾ ਕਦੀ ਵੀ ਕੋਈ ਐਦਾਂ ਨਹੀਂ ਹੋਇਆ ਵੀ ਕੋਈ ਇੱਕ ਬੰਦਾ ਆਪਣੇ ਸਿਰ ਸਿਹਰਾ ਲਵੇ। ਸਾਡਾ ਸਾਰਿਆਂ ਦਾ ਹੀ ਪੰਜਾਬ ਆ, ਅਸੀਂ ਸਾਰੇ ਪੰਜਾਬੀ ਆ ਔਰ ਪੰਜਾਬ ਤੇ ਜਦੋਂ ਵੀ ਬਿਪਤਾ ਬਣੀ ਆ, ਉਹਦੇ ਲਈ NRI ਜਾਂ ਤੁਸੀਂ ਤੁਹਾਡੇ ਵਰਗੀਆਂ ਜਿਹੜੀਆਂ ਸੰਸਥਾਵਾਂ ਆ, ਉਹ ਹਮੇਸ਼ਾ ਅੱਗੇ ਆ ਕੇ ਸਪੋਰਟ 'ਚ ਖੜੀਆਂ ਆ। ਔਰ ਅਸੀਂ ਵੀ ਜਿੰਨੇ ਜੋਗੇ ਹੈਗੇ ਆ, ਕਿਉਂਕਿ ਬਹੁਤ ਸਾਰੇ ਕਲਾਕਾਰ ਭਾਈਚਾਰੇ ਨੇ ਵੀ ਬਹੁਤ ਸੇਵਾ ਜਿਹੜੀ ਲਈ ਆ, ਸੋ ਅਸੀਂ ਵੀ ਜਿੰਨੇ ਜੋਗੇ ਹੈਗੇ ਆ, ਅਸੀਂ ਵੀ ਪੰਜਾਬ ਦੀ ਸੇਵਾ ਦੇ ਵਿੱਚ ਹਾਜ਼ਰ ਹਾਂ। ਸੋ ਮੈਨੂੰ ਲੱਗਦਾ ਸਾਰਿਆਂ ਦਾ ਹੀ ਇਹ ਫਰਜ਼ ਬਣਦਾ ਹੈ ਕਿ ਪੰਜਾਬ ਇਸ ਟਾਈਮ ਬਹੁਤ ਬਿਪਤਾ ਦੀ ਘੜੀ 'ਚ ਆ ਔਰ ਅਸੀਂ ਰਲ ਮਿਲ ਕੇ ਸਾਰੇ ਉਹਦਾ ਸਹਾਰਾ ਬਣੀਏ।
ਜੀ, ਵੈਸੇ ਤਾਂ ਜਦੋਂ ਕਹਿੰਦੇ ਨਾ, ਅੱਜ ਕੱਲ੍ਹ ਜਦੋਂ ਵੀ ਇੱਦਾਂ ਦੀ ਕੋਈ ਖਬਰ ਅਸੀਂ ਸਾਂਝੀ ਕਰਦੇ ਹਾਂ ਜਾਂ ਕੋਈ ਰੀਲਾਂ ਜਦੋਂ ਪਾਉਂਦੇ ਹਾਂ, ਤਾਂ ਤੁਹਾਡੇ ਕਈ ਜਿਹੜੇ ਗੀਤ ਨੇ ਅਸੀਂ ਉਹ ਪਿੱਛੇ ਬੈਕਗ੍ਰਾਉਂਡ ਚਲਾਉਂਦੇ ਜੋ ਹੋਰ ਸਾਨੂੰ ਐਨਰਜਾਈਜ਼ ਕਰਦੇ ਨੇ, ਜਿਵੇਂ ਬੰਬ ਜਿਗਰੇ, ਹੋਰ ਬੜੇ ਇੱਥੇ ਇੱਦਾਂ ਦੇ ਗੀਤ ਨੇ। ਸੋ ਭਾਜੀ, ਜਦੋਂ ਤੁਸੀਂ ਐਡਮਿੰਟਨ ਦੇ ਵਿੱਚ ਵੀ ਡਿਕਲੇਅਰ ਕੀਤਾ ਤੇ ਤੁਹਾਡੇ ਮਨ ਦੇ ਵਿੱਚ ਖਿਆਲ ਆਇਆ ਕਿ ਹਾਂ, ਹੁਣ ਇਹ ਸਪੋਰਟ ਕਰਨ ਦਾ ਸਮਾਂ ਹੈ?
ਨਹੀਂ, ਦੇਖੋ ਨਾ, ਸਪੋਰਟ ਦਾ ਨਾ ਇੱਕ ਸਿੱਧਾ ਸਿੱਧਾ ਇੱਕ ਇਹ ਵੀ ਸਪੋਰਟ ਇੱਕ, ਦੇਖੋ, ਦੋ ਤਰ੍ਹਾਂ ਦਾ ਮਾਹੌਲ ਹੁੰਦਾ ਆ। ਇੱਕ ਇਹ ਹੁੰਦਾ ਕਿ ਜਦੋਂ ਤੁਸੀਂ ਮੰਨ ਲਓ ਇੱਕ ਜਿੱਦਾਂ ਬੂੰਦ ਬੂੰਦ ਨਾਲ ਸਮੁੰਦਰ ਭਰਦਾ ਨਾ, ਤੁਸੀਂ ਇੱਕ ਮੁੱਠੀ ਜੇ ਚੱਕ ਕੇ ਰੱਖੋਗੇ ਤਾਂ ਉਹਦੇ ਨਾਲ ਹੋਰ ਵੀ ਲੋਕ ਫਿਰ ਸ਼ੁਰੂ ਹੋ ਜਾਂਦੇ, ਉਹ ਇੱਕ ਫਿਰ ਇੱਕ ਲਹਿਰ ਬਣ ਜਾਂਦੀ ਹੈ ਨਾ। ਤਾਂ ਹੁਣ ਸਾਡੇ ਜਿੱਦਾਂ ਮੰਨ ਲਓ 5-7 ਮਿਲੀਅਨ ਫਾਲੋਅਰ ਇੰਸਟਾਗ੍ਰਾਮ ਤੇ ਆ, 3-4 ਮਿਲੀਅਨ ਫੇਸਬੁੱਕ ਤੇ, ਅਸੀਂ ਜਦੋਂ ਉਹ ਚੀਜ਼ ਪੋਸਟ ਕੀਤੀ ਤਾਂ ਉਹਦੇ ਨਾਲ ਬਾਕੀਆਂ ਦਾ ਮੈਨੂੰ ਪਤਾ ਨਹੀਂ, ਪਰ ਸਾਡੇ ਭਾਈਚਾਰੇ 'ਚ ਜਿਹੜੀ ਇੱਕ ਲਹਿਰ ਸ਼ੁਰੂ ਹੋਈ, ਕਿਉਂਕਿ ਸਾਰੇ ਪੰਜਾਬ ਦਾ ਦਿੱਤਾ ਅਸੀਂ ਖਾ ਰਹੇ ਹਾਂ, ਪੰਜਾਬੀ ਬੋਲੀ ਦਾ ਦਿੱਤਾ ਅਸੀਂ ਖਾ ਰਹੇ ਹਾਂ ਤੇ ਪੰਜਾਬ ਦੇ ਜੰਮੇ ਜਾਏ ਆ, ਭਾਵੇਂ ਇੱਥੇ ਆ ਭਾਵੇਂ ਉੱਥੇ ਆ। ਤਾਂ ਮੇਰੇ ਮਨ 'ਚ ਇਹ ਸੀਗਾ ਕਿ ਮੈਂ ਜਦੋਂ ਇੱਕ ਉਹ ਅਨਾਉਂਸਮੈਂਟ ਸਟੇਜ ਤੋਂ ਕਰੂੰਗਾ ਤਾਂ ਉਹ ਇੱਕ ਲੱਖਾਂ ਲੋਕਾਂ ਤੱਕ ਗੱਲ ਪਹੁੰਚੂਗੀ। ਤੇ ਹੁਣ ਵੀ, ਹਾਂਜੀ, ਤੇ ਹੁਣ ਵੀ ਸਾਡੀ ਜਿਹੜੀ ਫਰਦਰ ਜਿਹੜੀ ਸਾਡੀ ਟੀਮ ਦੀ ਅਸੀਂ ਜਿਹੜੀ ਇੱਕ ਪਲੈਨਿੰਗ ਆ ਕਿ ਜਦੋਂ ਹੜ੍ਹ ਸੁੱਕਣੇ ਆ, ਉਸ ਤੋਂ ਬਾਅਦ ਜਿਹੜੇ ਬਹੁਤ ਸਾਰੇ ਰਿਸੋਰਸਸ ਦੇ ਉੱਤੇ ਜਿਹੜਾ ਇਹ ਲੋੜ ਪੈਣੀ ਆ ਆਪਾਂ ਨੂੰ, ਕਿਉਂਕਿ ਲੋਕਾਂ ਦੀਆਂ ਜ਼ਮੀਨਾਂ ਨੂੰ ਦੁਬਾਰਾ ਮਤਲਬ ਉਹਨੂੰ ਠੱਲਣ ਦੇ ਲਈ, ਦੁਬਾਰਾ ਉਹਨਾਂ ਨੂੰ ਉਪਜਾਊ ਬਣਾਉਣ ਦੇ ਲਈ ਬਹੁਤ ਮਿਹਨਤ ਕਰਨੀ ਪੈਣੀ ਆ। ਬਹੁਤ ਸਾਰੇ ਲੋਕਾਂ ਦੇ ਜਿਹੜੇ ਸਮਾਨ, ਦੇਖੋ, ਉਹ ਘਾਟਾ ਨਹੀਂ ਪੂਰਾ ਹੋ ਸਕਦਾ, ਪਰ ਉਹ ਆਪਾਂ ਸਾਰੇ ਇੱਕ ਹੌਸਲਾ ਜ਼ਰੂਰ ਉਹਨਾਂ ਦਾ ਬਣਾਂਗੇ। ਸੋ ਮੈਨੂੰ ਲੱਗਦਾ ਕਿ ਉਹ ਇੱਕ ਇਹੋ ਹੀ ਇੱਕ ਇਨੀਸ਼ੀਏਟਿਵ ਸੀਗਾ ਕਿ ਅਸੀਂ ਜੇ ਸਟੇਜ ਤੋਂ ਅਨਾਉਂਸ ਕਰਾਂਗੇ ਤੇ ਉਹਦੇ ਨਾਲ ਹੋਰ ਵੀ ਬਹੁਤ ਸਾਰੇ ਭੈਣ ਭਰਾ ਅੱਗੇ ਆਉਣਗੇ।
ਬਿਲਕੁਲ। ਭਾਜੀ, ਤੁਸੀਂ ਕੈਨੇਡਾ ਪਹਿਲੀ ਵਾਰ ਨਹੀਂ ਆਏ, ਆਉਂਦੇ ਰਹਿੰਦੇ ਹੋ ਔਰ ਇੱਥੇ ਸ਼ੋਜ਼ ਕਰਦੇ ਰਹਿੰਦੇ ਹੋ। ਜਦੋਂ ਇੱਥੇ ਦੇਖਦੇ ਹੋ ਕਿ ਪੰਜਾਬੀਆਂ ਦਾ ਜਿਹੜਾ ਸਾਥ ਹੈ, ਹਨਾ, ਔਰ ਦੁਨੀਆ ਭਰ ਤੋਂ, ਮੈਂ ਸਿਰਫ ਕੈਨੇਡਾ ਦੀ ਗੱਲ ਨਹੀਂ ਕਰਾਂਗਾ, NRIs ਦੀ ਜਦੋਂ ਅਸੀਂ ਗੱਲ ਕਰਦੇ ਹਾਂ, ਉਹ ਇਕਜੁੱਟ ਹੋ ਕੇ, ਜਿਵੇਂ ਮੈਂ ਕਿਹਾ ਪ੍ਰੋਗਰਾਮ ਦੀ ਸ਼ੁਰੂਆਤ ਦੇ ਵਿੱਚ, ਸਾਨੂੰ ਫੋਨ ਆ ਰਹੇ ਨੇ ਭਾਵੇਂ ਆਸਟ੍ਰੇਲੀਆ, ਨਿਊਜ਼ੀਲੈਂਡ ਤੋਂ ਕਿ ਅਸੀਂ ਤੁਹਾਨੂੰ ਭੇਜ ਦਿੰਦੇ ਹਾਂ, ਤੁਸੀਂ ਦੱਸੋ ਆਪੇ ਅੱਗੇ ਕਰਦੇ ਹੋ, ਇੱਕ ਟਰਸਟ ਦੇ ਨਾਲ।
ਬਹੁਤ ਸਾਰੇ ਲੋਕਾਂ ਦਾ ਕਈ ਵਾਰੀ ਸੋਰਸ ਨਹੀਂ ਹੁੰਦਾ, ਕਈਆਂ ਨੂੰ ਕਈ ਵਾਰੀ ਇਹ ਨਹੀਂ ਪਤਾ ਚੱਲਦਾ ਕਿ ਕਿਸੇ ਗਲਤ ਹੱਥ ਨਾ ਪੈਸੇ ਚਲੇ ਜਾਣ, ਕਿਉਂਕਿ ਇਹੋ ਜਿਹੇ ਟਾਈਮ ਤੇ ਬਹੁਤ ਸਾਰੇ ਲੋਕ ਆਪਦੀਆਂ ਜੇਬਾਂ ਭਰਨ ਵੱਲ ਹੋ ਜਾਂਦੇ ਆ। ਸੋ ਦੇਖੋ, ਜਦੋਂ ਮਦਦ ਦੀ ਲੋੜ ਆ ਤੇ ਮਦਦ ਦਾ ਤਾਂ ਸਿਆਣੇ ਕਹਿੰਦੇ ਕਿ ਇੱਕ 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 ਪੈਸਾ ਵੀ ਖਾਧਾ ਜਿਹੜਾ ਨਾ, ਉਹ ਕਈ ਵਾਰ ਤੁਹਾਨੂੰ ਬਹੁਤ ਦੂਰ ਤੱਕ ਨੁਕਸਾਨ ਪਹੁੰਚਾਉਂਦਾ। ਸੋ ਤਾਂ ਕਰਕੇ ਵੀ ਲੋਕ, ਦੇਖੋ, ਸਾਰੀ ਦੁਨੀਆ ਸਪੋਰਟ ਕਰਨਾ ਚਾਹੁੰਦੀ ਆ, ਭਾਵੇਂ ਉਹ ਗੱਲ ਪੰਜਾਬ ਦੇ ਜਦੋਂ ਕਿਸਾਨੀ ਮੋਰਚੇ ਦੀ ਹੋਵੇ, ਭਾਵੇਂ ਕਰੋਨਾ ਵੇਲੇ ਸੀ ਜਾਂ ਹੁਣ ਆ। ਸੋ ਮੈਨੂੰ ਲੱਗਦਾ ਇਹ ਬੜੀ ਮਾਣ ਵਾਲੀ ਗੱਲ ਹੈ ਕਿ ਪੰਜਾਬ ਦੇ ਜਿਹੜੇ ਪੁੱਤਰ ਆ ਜਾਂ ਪੰਜਾਬੀ ਜਿਹੜੇ ਲੋਕ ਆ, ਇਹ ਪੰਜਾਬ ਨੂੰ ਕਦੀ ਵੀ ਡੋਲਣ ਨਹੀਂ ਦਿੰਦੇ, ਕਦੀ ਵੀ ਉਹਨੂੰ ਮਤਲਬ ਗੋਡਿਆਂ ਭਾਰ ਨਹੀਂ ਹੋਣ ਦਿੰਦੇ। ਸਾਨੂੰ ਕਿਸੇ ਵੱਲ ਤੱਕਣ ਦੀ ਲੋੜ ਨਹੀਂ ਪੈਂਦੀ। ਅਸੀਂ ਸਗੋਂ ਬਾਕੀ ਸਟੇਟਾਂ ਦਾ ਜ਼ਰੂਰ ਹੌਸਲਾ ਅਫਜ਼ਾਈ ਕਰਦੇ ਹਾਂ, ਪਰ ਜਦੋਂ ਪੰਜਾਬ ਦੇ ਕੋਈ ਵਿਪਤਾ ਬਣਦੀ ਆ ਤਾਂ ਸਾਰੇ ਬੈਕਫੁੱਟ ਤੇ ਹੋ ਜਾਂਦੇ ਆ। ਪਰ ਇਹ ਵੀ ਮਾਣ ਵਾਲੀ ਗੱਲ ਆ ਕਿ ਅਸੀਂ ਹੈਗੇ ਆ, ਅਸੀਂ ਸਾਰੇ ਰਲ ਮਿਲ ਕੇ ਪੰਜਾਬ ਦੇ ਪੁੱਤਰ ਹੈਗੇ ਆ, ਪੰਜਾਬ ਦੇ ਲਈ ਮੋਢੇ ਨਾਲ ਮੋਢਾ ਲਾ ਕੇ ਅਸੀਂ ਖੜਦੇ ਆ। ਇਹ ਬੜੀ ਮਾਣ ਵਾਲੀ ਗੱਲ ਆ। ਪੰਜਾਬ ਮੈਨੂੰ ਲੱਗਦਾ ਇਸੇ ਕਰਕੇ ਪੰਜਾਬ ਚੜ੍ਹਦੀ ਕਲਾ 'ਚ ਆ ਕਿ ਪੰਜਾਬ ਦੇ ਜਿਹੜੇ ਪੁੱਤਰ ਉਹ ਦੇਸ਼ਾਂ ਵਿਦੇਸ਼ਾਂ 'ਚ ਜਿੱਥੇ ਵੀ ਬੈਠੇ ਆ, ਉਹਨਾਂ ਦੇ ਜਿਹੜੇ ਹੌਸਲੇ ਆ ਇਹੋ ਜਿਹੇ ਟਾਈਮ ਤੇ ਉਹ ਦੁੱਗਣੇ ਚੌਗਣੇ ਹੋ ਜਾਂਦੇ ਆ। ਆਪਾਂ ਸੁੱਖ ਵੇਲੇ ਭਾਵੇਂ ਕਦੀ ਖੜੀਏ ਨਾ ਖੜੀਏ ਇੱਕ ਦੂਜੇ ਨਾਲ, ਪਰ ਆਪਾਂ ਦੁੱਖ ਵੇਲੇ ਜਿਹੜੇ ਆ ਨਾ, ਆਪਾਂ ਸਾਰੇ ਭੈਣ ਭਰਾ ਉਦੋਂ ਮਤਲਬ ਮੈਨੂੰ ਲੱਗਦਾ ਵੀ ਸਾਡੇ ਜਿਗਰੇ ਵੀ ਵੱਡੇ ਹੋ ਜਾਂਦੇ ਆ ਤੇ ਸਾਡੇ ਜਿਹੜੇ ਹੌਸਲੇ ਆ ਉਹ ਵੀ ਬਹੁਤ ਵੱਡੇ ਹੋ ਜਾਂਦੇ ਆ। ਸੋ ਇਹ ਚੀਜ਼ਾਂ ਵੀ ਮੈਨੂੰ ਬਹੁਤ ਜ਼ਿਆਦਾ ਨਾ ਬੜਾ ਜ਼ਿਆਦਾ ਮੈਨੂੰ ਪ੍ਰਭਾਵਿਤ ਵੀ ਕਰਦੀਆਂ ਤੇ ਬਹੁਤ ਜ਼ਿਆਦਾ ਖੁਸ਼ੀ ਵੀ ਦਿੰਦੀਆਂ ਕਿ ਯਾਰ ਆਪਾਂ ਪੰਜਾਬੀ ਇੱਕ ਹਾਕ ਤੇ ਇਕੱਠੇ ਹੋ ਜਾਂਦੇ ਆ। ਸੋ ਹੁਣ ਤੁਸੀਂ ਦੇਖੋ, ਅੱਜ ਸਵੇਰੇ ਮੇਰੇ ਦੋਸਤਾਂ ਨਾਲ ਮੇਰੀ ਗੱਲ ਹੋਈ, ਉਹ ਕਹਿੰਦੇ ਕਿ 10 ਤੋਂ 15 ਟਰਾਲੀਆਂ ਜਿਹੜੀਆਂ ਆ ਉਹ ਲੰਗਰ ਦੀਆਂ ਜੇ ਉਹ ਪਈਆਂ ਆ ਕਿ ਜਿਹੜੀਆਂ ਸਾਨੂੰ ਸਮਝ ਨਹੀਂ ਆ ਰਹੀ ਕਿ ਵਰਤਾਈਏ ਕਿੱਥੇ, ਇੰਨਾ ਵਰਤਾ ਦਿੱਤਾ ਗਿਆ। ਸੋ ਇਸ ਤੋਂ ਖੁਸ਼ੀ ਵਾਲੀ ਕਿਹੜੀ ਗੱਲ ਹੋ ਸਕਦੀ ਆ ਕਿ ਆਪਾਂ ਫਿਰ ਹੁਣ ਵੀ ਆਪਾਂ ਜਿੰਨੇ ਭੈਣ ਭਰਾ ਤੁਸੀਂ ਵੀ ਸਾਰੇ ਸਪੋਰਟ ਲਈ ਖੜੇ ਆ। ਸੋ ਮੈਨੂੰ ਲੱਗਦਾ ਕਿ ਇਸ ਤੋਂ ਬਾਅਦ ਜਿਹੜੀ ਸਪੋਰਟ ਦੀ ਲੋੜ ਪੈਣੀ ਉਹ ਜੇ 6 ਸਾਲ 6 ਮਹੀਨੇ ਸਾਲ ਆਪਾਂ ਨੂੰ ਲੱਗਣਾ ਆ। ਸੋ ਬਹੁਤ ਚੰਗੀ ਗੱਲ ਆ ਜੀ।
ਭਾਜੀ, ਸ਼ੋਅ ਤੇ ਇੱਕ ਵਾਰ ਹੁਣ ਆ ਜਾਂਦੇ ਹਾਂ ਆਪਾਂ ਕਿ ਸ਼ੋਅ ਦੇ ਵਿੱਚ ਪਿਛਲੀ ਵਾਰ ਜਦੋਂ ਵੀ ਤੁਸੀਂ Calgary ਆਏ ਹੋ ਤੇ ਬਹੁਤ ਵਧੀਆ ਮੈਨੂੰ ਲੱਗਦਾ ਕਿ ਰਿਸਪੌਂਸ ਵੀ ਮਿਲਿਆ, ਲੋਕ ਵੇਟ ਕਰਦੇ ਨੇ ਕਿ ਬਾਵਾ ਸਾਹਿਬ ਦਾ ਸ਼ੋਅ ਕਦੋਂ ਆਵੇ, ਕਿਉਂਕਿ ਲਾਈਵ ਗਾਣ ਵਾਲੇ ਜਿਹੜੇ ਸਿੰਗਰਸ ਨੇ ਉਹ ਅੱਜ ਕੱਲ੍ਹ ਬਿਲਕੁਲ ਘਟ ਗਏ ਨੇ। ਮੈਂ ਘੱਟ ਇਹ ਨਹੀਂ ਕਹਾਂਗਾ ਕਿ ਸਾਰੇ, ਤੇ ਤੁਸੀਂ ਲਾਈਵ 'ਚ ਬਲੀਵ ਕਰਦੇ ਹੋ।
ਹਾਂਜੀ।
ਸੋ ਇਸ ਵਾਰ ਕੁਝ ਵੱਖਰਾ ਜਾਂ ਕੁਝ ਹੋਰ Calgary ਵਾਸੀਆਂ ਲਈ ਕੀ ਮਿਲੂਗਾ ਜੀ?
ਜੀ ਬਈ, ਹਮੇਸ਼ਾ ਹੀ ਵੱਖਰਾ ਹੁੰਦਾ। ਦੇਖੋ ਨਾ, ਜਦੋਂ ਤੁਸੀਂ ਆਪਣੀ ਬੋਲੀ ਦੀ ਗੱਲ ਕਰਦੇ ਜੇ ਨਾ, ਤੇ ਸਭ ਤੋਂ ਵੱਡੀ ਗੱਲ ਇਹ ਹੁੰਦੀ ਕਿ ਨਾ ਬਹੁਤ ਘੱਟ ਸ਼ੋਅ ਹੁੰਦੇ ਜਿੱਥੇ ਤੁਸੀਂ ਕਿਸੇ ਪਰਿਵਾਰ ਨੂੰ ਲੈ ਕੇ ਜਾ ਸਕੋ, ਤੇ ਇੱਕ ਪਰਿਵਾਰ ਬੜੀ ਵੱਡੀ ਜ਼ਿੰਮੇਵਾਰੀ ਹੁੰਦਾ। ਜੇ ਤੁਸੀਂ ਕੋਈ ਚੰਗੀ ਫਿਲਮ ਵੇਖਣ ਜਾਓ, ਚੰਗਾ ਸ਼ੋਅ ਵੇਖਣ ਜਾਓ, ਤਾਂ ਉਹਦੇ ਲਈ ਪਹਿਲੋਂ ਇੱਕ ਆਰਟਿਸਟ ਨੂੰ ਉਹ ਸਾਰਾ ਕੁਝ ਮੈਨੇਜ ਕਰਨਾ ਪੈਂਦਾ, ਉਹਨੇ ਲੈਵਲ ਤੇ ਆਪਣੀ ਇੱਕ ਪਛਾਣ ਬਣਾਉਣੀ ਪੈਂਦੀ ਹੈ ਵੀ ਤੁਹਾਨੂੰ ਸੁਣਨ ਵਾਲੇ ਕਿੱਦਾਂ ਦੇ ਲੋਕ ਆਉਣ। ਜੇ ਤੁਸੀਂ ਪਰਿਵਾਰ ਨੂੰ ਅਪੀਲ ਕਰਨੀ ਹੈ ਤੇ ਕੀ ਤੁਹਾਡੇ ਕੋਲ ਪਰਿਵਾਰ ਦੇ ਗਾਉਣ ਲਈ ਉੱਦਾਂ ਦੇ ਗੀਤ ਹੈਗੇ ਆ? ਸੋ ਸਾਡੇ ਗੀਤ ਪਰਿਵਾਰਾਂ ਤੱਕ ਪਹੁੰਚੇ ਆ। ਸਾਡੇ ਗੀਤ ਕਦੀ ਵੀ ਕਿਸੇ ਨੂੰ ਸੁਣਨ ਵੇਲੇ ਬੰਦ ਨਹੀਂ ਕਰਨੇ ਪੈਂਦੇ ਜਾਂ ਅੱਗੇ ਨਹੀਂ ਕਰਨੇ ਪੈਂਦੇ। ਅਸੀਂ ਹਮੇਸ਼ਾ ਜਦੋਂ ਗਾਇਆ ਪਰਿਵਾਰਾਂ ਲਈ ਗਾਇਆ। ਹੁਣ ਵੀ ਸਾਡਾ ਜਿਹੜਾ ਸ਼ੋਅ ਆ ਉਹ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਹਰ ਪੀੜ੍ਹੀ ਦੇ ਗੀਤ ਹੋਣਗੇ, ਤੇ ਉਹ ਅਸੀਂ ਹਰ ਤਰ੍ਹਾਂ ਦਾ ਗੀਤ ਗਾਇਆ ਆ, ਹਰ ਤਰ੍ਹਾਂ ਦੀ ਗੱਲ ਕੀਤੀ ਆ, ਤੇ ਇਹ ਵੀ ਸ਼ੋਅ ਬਹੁਤ ਕਮਾਲ ਹੋਊਗਾ ਔਰ ਇੱਕ ਪਰਿਵਾਰਕ ਸ਼ੋਅ ਹੋਊਗਾ।
ਹਰ ਤਰ੍ਹਾਂ ਦਾ ਗੀਤ ਪਰਦੇਸੀਆਂ ਲਈ ਗਾਇਆ, ਪੰਜਾਬ ਲਈ ਗਾਇਆ। ਸੋ ਇੱਕ ਕਮਾਲ ਦਾ ਸ਼ੋਅ ਹੋਊਗਾ, ਕਿਉਂਕਿ ਅਸੀਂ ਕੁੜੀਆਂ ਦੀ ਤਾਰੀਫ ਲਈ ਜਿੱਦਾਂ ਸਾਡਾ ਗਾਣਾ ਬਰਕਤ ਸੀ, ਮੈਨੂੰ ਲੱਗਦਾ ਉਸ ਤੋਂ ਖੂਬਸੂਰਤ ਕੋਈ ਗੀਤ ਨਹੀਂ ਹੋ ਸਕਦਾ। ਜੇ ਕਿਸੇ ਕੁੜੀ ਦੀ, ਬੱਚੀ ਦੀ, ਭੈਣ ਦੀ, ਮਾਂ ਦੀ ਤਾਰੀਫ ਕਰਨੀ ਆ ਤਾਂ ਉਸ ਤੋਂ ਖੂਬਸੂਰਤ ਕੋਈ ਗੀਤ ਨਹੀਂ ਹੋ ਸਕਦਾ। ਸੋ ਸਾਡੇ ਗੀਤ ਹੀ ਸਾਡੇ, ਮੈਨੂੰ ਲੱਗਦਾ ਕਿ ਸਾਡੇ ਬੜਾ ਵੱਡਾ ਇੱਕ ਪੰਜਾਬੀ ਸੱਭਿਆਚਾਰ ਦੀ ਪਛਾਣ ਆ।
ਬਿਲਕੁਲ ਭਾਜੀ।
ਸੋ ਸਾਰਿਆਂ ਨੂੰ ਆਉਣਾ ਚਾਹੀਦਾ ਜੀ। ਅਸੀਂ ਜਦੋਂ ਵੀ Calgary ਆਏ ਆ, ਸਾਨੂੰ ਬਹੁਤ ਪਿਆਰ ਮਿਲਿਆ ਆ ਔਰ ਪੰਜਾਬੀ ਬੋਲੀ, ਪੰਜਾਬੀ ਲੋਕ, ਇਸ ਮੈਂ ਪਹਿਲਾਂ ਹੀ ਦੱਸਿਆ, ਜਦੋਂ ਦੇਖੋ ਸਾਰਾ ਕੁਝ ਸਾਰਿਆਂ ਦੀ ਸਪੋਰਟ ਨਾਲ ਆ। ਇਕੱਲਾ ਆਰਟਿਸਟ ਵੀ ਕਾਹੇ ਜੋਗਾ ਨਹੀਂ ਹੁੰਦਾ ਜੇ ਤੁਹਾਨੂੰ ਸੁਣਨ ਵਾਲੇ ਨਾ ਆਉਣ, ਜੇ ਤੁਹਾਨੂੰ ਦੇਖਣ ਵਾਲੇ ਨਾ ਆਉਣ। ਸੋ ਸਾਡਾ ਇੱਥੇ ਆਉਣਾ ਉਹ ਤਾਂ ਹੀ ਸਫਲ ਹੋਊਗਾ ਜੇ ਸਾਨੂੰ ਸੁਣਨ ਵਾਲੇ, ਦੇਖਣ ਵਾਲੇ ਆਉਣਗੇ। ਸੋ ਬਹੁਤ ਸਾਰੇ ਭੈਣ ਭਰਾ ਅੱਜ ਵੀ ਆਏ ਆ, ਸਾਰਿਆਂ ਨੂੰ ਅਪੀਲ ਕਰਾਂਗੇ ਕਿ 7 ਤਰੀਕ ਨੂੰ ਆਉਣ ਸਾਰੇ।
ਬਿਲਕੁਲ ਭਾਜੀ, ਬਸ ਇਸ ਨੂੰ ਮੈਸੇਜ ਜਿਹੜਾ ਕੈਲਗਰੀਅਨਸ ਕੋਲ ਪਹੁੰਚ ਗਿਆ, ਇੱਕ ਜੇ ਦੋ ਲਾਈਨਾਂ ਹੋ ਜਾਣ ਜਸਟ ਟੂ ਮੋਟੀਵੇਟ।
ਮੈਂ ਭਾਜੀ ਪਰਸੋਂ ਸੁਣਾਉਂਗਾ ਜੀ।
ਪਰਸੋਂ ਸੁਣਾਓਗੇ?
ਇਹ ਤਾਂ ਭਲਵਾਨ ਨੂੰ ਤੁਸੀਂ ਐ ਕਹਿ ਦੋ
ਹੁਣੇ ਹੀ ਕਰਕੇ ਦਿਖਾ।
ਗੁੜ ਤੋਂ ਬਿਨਾਂ ਘੋਲ ਕੇ ਵਿਖਾ ਤੇ ਉਹ ਸਵਾਦ ਨਹੀਂ ਆਉਣਾ।
ਦਾ ਪੁੱਛ ਰਹੇ ਨੇ ਜੀ, ਕਿਹੜੇ ਕਿਹੜੇ ਲਾਉਂਗੇ?
ਹਾਂਜੀ, ਉਹ ਮੈਂ ਤੁਹਾਨੂੰ ਸਾਰੇ ਦੱਸ ਦੂੰਗਾ।
ਨਹੀਂ ਨਹੀਂ, ਸਾਰੇ ਹੋ ਜਾਣਗੇ। Thank you so much ਭਾਈ ਸਾਡੇ ਨਾਲ ਗੱਲਬਾਤ ਕਰਨ ਲਈ, ਐਂਡ ਜ਼ਰੂਰ ਉਹ ਰੌਣਕਾਂ ਜਿਹੜੀਆਂ ਨੇ ਅਸੀਂ ਦੇਖਾਂਗੇ। Thank you, thank you ਜੀ।
ਫਿਰ ਵੀ ਤੁਸੀਂ ਆਓਗੇ ਤਾਂ ਇਹ ਵੀ ਇੱਕ ਸੇਵਾ ਹੀ ਆ, ਕਿਉਂਕਿ ਉਹ ਟਿਕਟਸ ਜਿਹੜੀਆਂ ਆ ਉਹ ਅਸੀਂ ਅਜੇ ਜਿਹੜੀ ਪੰਜਾਬ ਦੇ ਵਿੱਚ ਉਹ ਹੜ੍ਹ ਪੀੜਤਾਂ ਦੀ ਜਿਹੜੀ ਜੰਗ ਚੱਲਣੀ, ਉਹ ਸਾਲ 6 ਮਹੀਨੇ ਲੱਗਣੇ ਆ ਉਹਨੂੰ। ਸੋ ਬਹੁਤ ਧੰਨਵਾਦ ਤੁਹਾਡਾ ਸਾਰੇ ਭਰਾਵਾਂ ਦਾ, ਭੈਣ ਭਰਾਵਾਂ ਦਾ, ਤੁਸੀਂ ਆਏ ਹੋ, ਸਾਰੇ ਬਹੁਤ ਖਾਸ ਹੋ, ਸਾਰੇ ਬੜੇ ਸੀਨੀਅਰ ਹੋ ਮੇਰੇ ਤੋਂ ਔਰ ਮੇਰੇ ਲਈ ਬਹੁਤ ਸਪੈਸ਼ਲ ਹੋ ਤੁਸੀਂ। ਤੁਹਾਡਾ ਧੰਨਵਾਦ, ਤੁਸੀਂ ਹਮੇਸ਼ਾ ਸਾਨੂੰ ਸਪੋਰਟ ਕਰਦੇ ਹੋ, ਚੜ੍ਹਦੀ ਕਲਾ ਚ ਰਹੋ। ਬਹੁਤ ਪਿਆਰ ਸਭ ਨੂੰ, thank you.